Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਆਜੋ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਬਈ, ਕਹਿੰਦੇ ਇਧਰ ਫੋਨ ਪੈ ਇਧਰ, ਕਹਿੰਦੇ ਵੀ ਸਹੀ ਚ ਆ ਗਏ ਸਵੇਰੇ ਸਵੇਰੇ। ਕਹਿੰਦੇ ਵੀ ਇੱਧਰ ਮਸਾਲਾ ਤਿਆਰ ਕਰਿਆ ਪਿਆ ਮੇਰੇ ਵੀਰ, ਸਬਜ਼ੀਆਂ ਭਾਜੀਆਂ ਤਿਆਰ ਨੇ। ਇਹ ਕੱਟੇ ਛਿੱਲ ਲਏ, ਆਲੂ ਉਬਾਲ ਲਏ, ਕਿਧਰ ਕਹਿੰਦੇ ਮਸਾਲਾ ਉਬਾਲ ਲਿਆ ਬਈ।
ਹਾਂਜੀ।
ਸਬਜ਼ੀ ਧਰੀ ਜਾ ਰਹੀ ਹੈ ਬਈ। ਉਧਰ ਬੇਬੇ ਕਹਿੰਦੇ ਸਾਡੀ ਢਿੱਲੀ ਹੋ ਗਈ। ਬੇਬੇ ਦੀ ਲਓ ਭਾਈ ਖਬਰ, ਬੇਬੇ ਦੇ ਸੋਜਾ ਚੜ ਗਿਆ ਹੱਡਾਂ ਪੈਰਾਂ 'ਤੇ। ਤੇ ਜੀ ਕੋਈ ਦੱਸੋ ਭਾਈ ਤਰੀਕਾ। ਆਹ ਦੇਖੋ, ਗਿੱਟਿਆਂ 'ਤੇ ਸੋਜਾ ਆਇਆ ਹੋਇਆ। ਜੇ ਕਿਸੇ ਨੂੰ ਪਤਾ ਤਾਂ ਥੋੜਾ ਮੋਟਾ ਦੱਸੋ ਤਰੀਕਾ ਇਲਾਜ। ਇੱਕ ਬੇਬੇ ਦਾ ਵਜਨ ਘਟਾਉਣਾ, ਠੀਕ ਆ?
ਲੋਕ ਕਮੈਂਟ ਪਾਵਾਂ ਵੀ ਵੀਰਪਾਲ ਕਹਿੰਦੀ ਰੋਟੀ ਨਹੀਂ ਪਕਾਉਂਦੀ ਕਹਿੰਦੇ, ਰੋਟੀ ਤਾਂ ਕਹਿੰਦੇ।
ਠੀਕ ਆ। ਜੀਰਾ ਵੀ ਜੀਰਾ ਵੀ ਭਿਓ ਕੇ ਪੀ ਲਿਆ, ਜਮੈਣ ਵੀ ਭਿਓ ਕੇ ਪੀ ਲਈ, ਸਾਰਾ ਕੁਝ ਪੀ ਲਿਆ, ਪਰ ਮੰਮੀ ਦਾ ਵਜਨ ਨਹੀਂ ਘਟਦਾ।
ਦਵਾਈ ਨਾਲ ਜ਼ਿਆਦਾ ਖਰਾਬ ਕਰਦੀ ਆ।
ਠੀਕ ਹੈ। ਤੇ ਕੋਈ ਦੇਸੀ ਤਰੀਕਾ ਦੱਸੋ ਬੇਬੇ ਦਾ ਵਜਨ ਘਟਾਉਣਾ। ਛਿਆਸੀ ਕਿਲੋ ਵਜਨ ਹੋ ਗਿਆ, ਡਾਕਟਰ ਕਹਿੰਦਾ ਸੱਤਰ ਕਿਲੋ ਕਰੋ, ਪਝੱਤਰ, ਮੈਂ ਪੈਂਹਠ ਸੱਤਰ। ਤੇ ਨਾਲ ਸੋਜੇ ਦਾ ਦੱਸੋ ਭਾਈ ਕੋਈ ਦੇਸੀ ਦੇਸੀ ਇਲਾਜ।
ਸੱਠ ਕਰਾਵਾਂਗੇ।
ਨਹੀਂ ਸਲਿਮ ਕਰਾ ਲੈਣੀ ਆ, ਕੱਲ੍ਹ ਨਿਆਣਿਆਂ ਨੂੰ ਖਿਲਾਉਣ ਜੋਗੀ ਹੋ ਜਾਏਗੀ।
ਜਿਵੇਂ ਨਹੀਂ ਉਵੇਂ ਮੰਮੀ ਹੋ ਜਾਏਗੀ। ਮਾਂ ਹੋਸ਼ ਕਰਾਂਗੇ।
ਲੈ ਭਾਈ ਆਲੂ ਇੱਧਰ ਤੇ ਇੱਧਰ ਭਾਂਡੇ ਧੋਏ ਗਏ, ਨਾਲ ਕਹਿੰਦੇ ਚੱਕਰਾ ਰੱਖ ਰੱਖਿਆ ਭਾਈ। ਇੱਧਰ ਪਾਣੀ ਵਾਲੀ ਬੋਤਲ ਵੀ, ਟੀਫਨ ਹੋਏ ਗਰਮ। ਚਲੋ ਮੈਂ ਨਹਾਵਾਂ ਇਹਨੇ
ਮੋਟਰ ਬੰਦ ਕਰ ਦੀ।
ਕਰਤੀ ਕਰਤੀ ਮੈਂ ਨਹਾ ਕੇ ਦੁੱਧ ਦੱਧ ਲਿਆਵਾਂ।
ਥੋੜਾ ਤੇਲ ਪਾਈ, ਥੋੜਾ।
ਉਹਨੇ ਕਿਹਾ ਮਹੀਨੇ 'ਚ ਦੋ ਕਿਲੋ ਤੇਲ ਖਾਣਾ ਚਾਰ ਜਣਿਆਂ ਨੇ,
ਹਾਂ, ਇਹ ਫਿਰ ਕਿਆ ਕਿਆ ਦੇਖੇਂਗੇ ਵੀ ਆਪਾਂ ਕਿੰਨਾ ਖਾਵਾਂਗੇ, ਤਜਰਬਾ ਦੇਖਿਆ ਨਹੀਂ।
ਠੀਕ ਆ। ਇੱਕ ਬੰਦਾ ਇੱਕ ਮਹੀਨੇ 'ਚ ਅੱਧਾ ਲੀਟਰ ਤੇਲ ਖਾਵੇ ਵੈਸ, ਤੇਲ ਜਾਂ ਘਿਓ।
ਹਾਂ, ਇਹ ਆਪਾਂ ਤਜਰਬਾ ਕੱਢ ਕੇ ਦੇਖਣਾ।
ਤਾਂ ਹੀ ਤਾਂ ਡਾਕਟਰ ਇੰਨਾ ਪਤਲਾ ਸੀ।
ਉਹ ਕਹਿੰਦਾ ਮੇਰੀ ਮਾਂ ਕਹੀ ਜਾਂਦੀ ਆ, ਕਹਿੰਦੇ ਵੀ ਵਜਨ ਮੈਂ ਖਾਂਦੀ ਕੁਛ ਨਹੀਂ, ਵਜਨ ਮੇਰਾ ਵਧੀਆ, ਪਚਾਨਵੇਂ ਕਿਲੋ ਵਜਨ ਆ।
ਕੌਣ?
ਡਾਕਟਰ ਕਹਿੰਦਾ, ਉਹ ਕਹਿੰਦਾ ਜੇ ਆਪਾਂ ਖਾਂਦੇ ਨਹੀਂ ਵਜਨ ਇਤਨਾ ਵੱਧ ਜਾਏਗਾ, ਇਸੀ ਗੱਲਾਂ ਗੁੱਸਾ ਕਹ ਤੂੰ ਖਾਂਦੀ ਨਹੀਂ।
ਡਾਕਟਰ ਮਨੀਸ਼?
ਉਹ ਉੱਧਰ ਉਹ ਬੋਲ ਗਈ ਕੁੜੀ ਤੇਰੀ ਸਹੇਲੀ, ਕਹਿੰਦੀ ਆਂਟੀ ਪੰਜੀਰੀਆਂ ਬਹੁਤ ਬਣਾਉਂਦੀ ਆ। ਅੱਛਾ ਲਓ, ਡਾਕਟਰ ਉਹ ਵੀ ਦੇਖਣ ਲੱਗਿਆ।
ਆਂਟੀ ਆਂਟੀ।
ਕਹਾ ਵੀ ਆਂਟੀ ਰੋਜ਼ ਪੰਜੀਰੀਆਂ ਬਣਾਉਣ ਲੱਗ ਜਾਂਦੀ ਆ। ਕਹਾ ਬਸ ਫਿਰ ਪੰਜੀਰੀਆਂ ਦਾ ਕੰਮ ਖਰਾਬ ਕਰਿਆ ਬੇਬੇ ਦਾ। ਤੀਏ ਦਿਨ ਖੋਆ, ਤੀਏ ਦਿਨ ਪੰਜੀਰੀ।
ਮੈਂ ਮੰਮੀ ਨੂੰ ਆਖਿਆ ਨਾ ਮੰਮੀ ਪੰਜੀਰੀ ਘੱਟ ਖਾ।
ਅੱਛਾ, ਵੰਦਨਾ ਦੀਦੀ।
ਹਾਂ, ਮੈਂ ਕਿਹਾ ਮੈਂ ਰੋਟੀ ਘੱਟ ਖਾਏ ਕਰ ਨਾ ਪੰਜੀਰੀ ਲੈ ਲੈ ਕਹ ਜਾਨ ਹੋ ਜਾਂਦੀ ਹੈ। ਸਿਆਣੇ ਬੰਦੇ ਨੂੰ ਫਰੂਟ ਜੂਸ ਓਨਲੀ। ਘੀ ਤਾਂ ਕਹਿੰਦੇ ਵੀ ਉਹ ਆ ਜ਼ਹਿਰ ਆ ਸਿਆਣੇ ਬੰਦੇ ਵਾਸਤੇ। ਆਲੂ ਦਾ ਕੀ ਆ, ਸੈਂਡਵਿਚ ਬਣਾਉਣਾ? ਸੈਂਡਵਿਚ
ਹਾਂਜੀ।
ਸੈਂਡਵਿਚ ਬਣਾਉਣੇ ਆ ਨਾਲੇ।
ਜੇ ਜੇ ਸਿਉਆਂ ਦਾ ਬਾਗ ਲਾ ਦੇ ਫਿਰ ਡਾਕਟਰ ਸਿਓ ਵੀ ਮੇਰੇ ਬੰਦ ਕਰ ਦੇਂਗੇ।
ਪਹਿਲਾਂ ਬਾਗ ਤਾਂ ਲੱਗੇ।
ਹਾਂ
ਬਾਗ ਤਾਂ ਲੱਗ ਜਾਏਗਾ ਸਿਉਆਂ ਤਾਂ ਤੂੰ ਨਾ ਤੂੰ ਕਹਿੰਦੇ ਨੇ ਪਰ ਪਰ ਗੱਡੀਆਂ ਲਿਆਂਦੇ ਸਿਉਆਂ ਗੀਆਂ ਤਾਂ ਖਾਣੇ ਵਾਲੀ ਬਣੀ ਜੋ ਕਹਿੰਦੀ ਤਰ੍ਹਾਂ ਰਿਵਾਜ ਹੈ ਮਾਰਾ।
ਹਾਂ ਤਾਂ ਪਰ ਲਾਈਨਾਂ ਲਾ ਦੂਗਾ
ਫਿਰ ਡੈਡੀ ਨੇ ਕਹਿਣਾ ਆਇਆ ਮੈਂ ਗੱਡੀ ਮੋੜ ਕੇ।
ਜਿਹੜੀ ਸੇਵ ਦੀ ਪੇਟੀ।
ਜਿਹਦੇ ਸਿਉਂ ਦੀ ਪੇਟੀ ਜੋ ਲੱਗਦਾ।
ਖਾਣੇ ਪੀਣ ਵਾਲੀ ਕੋਈ ਚੱਕਰ ਨਹੀਂ, ਖਾਣੇ ਪੀਣ ਵਾਲੀ ਤੰਗੀ ਨਹੀਂ, ਚੀਜ਼ ਗਲ ਜੇਗੀ।
ਹੂੰ, ਖਾਣੇ ਪੀਣੇ
ਮੈਂ ਮੈਂ ਅੱਗੇ ਉਹਨਾਂ ਨੂੰ ਕਹਿੰਦੀ, ਤੂੰ ਪਤਲੀ ਦੀ ਪਤਲੀ ਹੋਈ ਜਾਂਦੀ ਤੂੰ ਖਾਣੀ। ਮੈਂ ਕਿਹਾ ਇੰਨਾ ਖਾਂਦੀ ਆ ਨਾ, ਇੰਨਾ ਖਾਂਦੀ ਆ। ਕਹਿੰਦੇ ਲੱਗਦਾ ਤਾਂ ਹੈ। ਮੈਂ ਪਹਿਲਾਂ ਕਿਹੜਾ ਲੱਗਦਾ ਸੀ।
ਖਾਣੇ ਪੀਣੇ ਦਾ ਨਹੀਂ ਹੈ, ਮੜ ਜਾ ਮੂੰਹ ਮੇ ਕੱਢ ਦੇ ਬਸ।
ਚਲੋ ਹੈਂ
ਫੇਰ ਵੀ ਜਿਹੜੀ ਸਿਹਤ ਵਜਨ ਵੱਧ ਗਿਆ ਬਹੁਤ, ਖਾਇਆ ਵਾ ਨਿਕਲ ਰਿਹਾ ਮੇਰਾ ਬਹੁਤਾ ਖਾਇਆ ਵਾ।
ਹਾਂ
ਮੈਂ ਬਹੁਤਾ ਖਾਇਆ ਵਾ ਕਿਤੇ ਹੁਣ ਨਿਕਲ ਰਿਹਾ ਹੁਣ।
ਅੱਛਾ, ਇੱਧਰ ਕਰੀ ਮੂੰਹ ਦੇਖਾ ਸੋਜਾ ਤੇਰਾ।
ਚੁੱਪ ਕਰ, ਖੜ ਜਾ।
ਮੰਮੀ ਨੇ ਭਾਈ ਸੋਜਾ ਬਹੁਤ ਆਇਆ ਹੋਇਆ ਯਾਰ, ਖਰਾਕਾਂ ਖਾਈ ਮੈਂ ਹੁਣ ਮੂੰਹ ਵੱਲ ਨਿਕਲ ਰਹੀ ਆ, ਗਿੱਟਿਆਂ ਮੈਨੂੰ ਦੋਨਾਂ ਲੱਤਾਂ ਨਿਕਲ ਰਹੀਆਂ
ਖਰਾਕ ਖਾਈ ਨਹੀਂ ਹੈ, ਖਰਾਕ ਖਾਈ ਵੀ, ਖਰਾਕ ਖਾਈ ਵੀ ਤੰਗ ਕਰ ਰਹੀ ਹੈ ਹੁਣ।
ਤਾਂ ਹੀ ਤਾਂ ਮੈਂ ਖਾਧੀ ਨਹੀਂ ਖੁਰਾਕ।
ਹੋਰ ਨੂੰਹ ਨੇ ਖਾਈ ਨਹੀਂ ਹੈਗੀ, ਸੱਸ ਨੇ ਖਾਈ ਵੀ ਹੈ।
ਹੈਂ। ਤੇ ਆ ਦੇਖੋ ਠੋਡੀ ਭਾਰੀ ਹੋ ਗਈ ਮੰਮੀ ਦੀ, ਥੱਲੇ
ਉਹਦੇ ਕਰ
ਸੋਜਾ।
ਐ ਨਹੀਂ ਕਹਿਣਾ ਭਲਵਾਨ ਬਣ ਗਏ।
ਖਾਇਆ ਵਾ ਨਿਕਲ ਰਿਹਾ ਹਣੇ, ਜਿਹੜੀ ਖਾਈਆਂ ਪੰਜੀਰੀਆਂ ਪੰਜੂਰੀਆਂ।
ਤੇ
ਦੇਖਿਆ, ਆ ਦੇਖ, ਮੋਟੇ ਹੋ ਗਏ।
ਨੂੰਹ ਨੇ ਕਰਦੀ ਮੋਟੀ। ਚਲੋ
ਤੇ ਆ ਰਹੀ ਹਵਾ ਠੰਡੀ ਮੋਰੀ ਨੂੰ ਹੈ, ਫਾਇਦਾ ਮੋਰੀ ਦਾ ਕਹਿੰਦੇ ਕੋਈ ਫਾਇਦਾ ਨਹੀਂ, ਫਾਇਦਾ ਨਹੀਂ। ਲੈ ਬਈ ਸੈਂਡਵਿਚ ਬਣਾ ਬਣਾ ਸਬਜ਼ੀ, ਬਾਕੀ ਤੁਹਾਨੂੰ ਮਿਲਦੇ ਆਪਾਂ। ਆਪਾਂ ਨਹਾ ਧੋ ਲਈ ਇੰਨੇ। ਉਹ ਬੜੀਆਂ ਲਿਆਣੀਆਂ ਹੈਂ?
ਹਾਂਜੀ।
ਬੜੀਆਂ ਲਿਆ ਫਿਰ।
ਚੱਲ ਮੈਂ ਲਿਆਵਾਂ ਫਿਰ।
ਤੂੰ ਕਹਿੰਦਾ ਆਇਆ ਨਹੀਂ ਹੋਊਗਾ।
ਆ ਉਧਰ ਨਹੀਂ ਆ ਫਿਰ ਲਿਆਵੇਂਗਾ ਲਈ ਜਰਾ
ਹੁਣ ਜਾਓ ਜਦੋਂ ਜਿਵੇਂ ਕੱਲ
ਆ ਮੈਂ ਨਹਾ ਲਾਂ ਫਿਰ।
ਨਹੀਂ ਮਾਇਆ ਨਾ ਹੈ ਮੈਂ ਕਿ ਉਹ ਵਿਚਾਰੇ ਨਾਲ ਕਰਨੀ ਹੈ।
ਲੈ ਬਈ ਇਹ ਵੀ ਸੈਂਡਵਿਚ ਦਾ ਮਸਾਲਾ ਤਿਆਰ ਕਰ ਰਹੀ ਹੈ ਵਹੁਟੀ ਸਾਡੀ, ਵਹੁਟੀ ਬਹੂ ਹੈਂ।
ਐਜ਼ you ਵਿਸ਼।
ਲੈ ਕੋਲੀ ਪੈਕਸ ਪਾ ਦੇ ਕਹਿੰਦੇ।
ਇਹ ਵੈਸੇ ਉਹਦੇ ਵਾਸਤੇ ਹੁੰਦਾ ਕਿ ਨਾਮ ਆਪਣਾ ਪਾਸਤਾ ਜਾਂ ਪੀਜ਼ਾ, ਬਟ ਇਹ ਹੈ ਕਿ
ਇਹਦੇ ਸਬਜ਼ੀ ਦਾ ਤਿਆਰ ਹੋਇਆ ਭਾਈ, ਸਬਜ਼ੀ ਤਿਆਰ ਬਣਾਈ ਅੱਜ ਵਹੁਟੀ ਨੇ।
ਬਣਾਉਂਦੀ ਪਹਿਲਾਂ ਵੀ ਬਣਾਉਂਦੀ ਆ, ਪਰ ਇਹ ਕਿ ਵੀਡੀਓ ਨਹੀਂ ਦਿਖਾਉਂਦੇ ਹੈਗੇ, ਕਹਿੰਦੇ ਨੇ ਕੰਮ ਨਹੀਂ ਕਰਦੀ ਹੈਗੀ।
ਹਾਂ ਹਾਂ ਮੈਂ ਕਿਹੜਾ ਕਹਿ ਰਿਹਾ। ਹਾਂ ਹਾਂ,
ਮੈਂ ਕਿਹਾ ਚੱਲ ਕਰਕੇ ਦਿਖਾ ਦਈਏ ਅੱਜ।
ਕੌਣ ਕਹਿੰਦਾ ਕੰਮ ਨਹੀਂ?
ਮੈਂ ਸੱਸ ਰੱਖਦੀ ਹੈ
ਜੇ
ਅਸੀਂ ਮਾੜਾ ਨਹੀਂ
ਫਿਰ
ਪਤਾ ਕੀ ਹੈ, ਜੇ ਜੇ ਕੰਮ ਪਤਾ ਕੀ ਹੈ, ਜੇ ਕੰਮ ਕਰੂਗੀ ਬਹੂ ਆ ਕੇ ਫਿਰ ਪਤਾ ਕੀ ਕਹਿਣੀ, ਲੈ ਸੱਸ ਕਿੰਨੀ ਮਾੜੀ ਹੈ, ਬਹੂ ਤੋਂ ਕੰਮ ਕਰਾਈ
ਮਾੜਾ ਨਹੀਂ ਮਾੜਾ ਨਹੀਂ ਕਿਸੇ ਨੂੰ ਕਹਿਣਾ।
ਮੇਰੀ ਸੱਸ ਕਰਾਉਂਦੀ ਨਹੀਂ ਕਹਿੰਦੇ।
ਜਾਂਦੀ ਹੈ। ਹੈਂ, ਜੇ ਕੰਮ ਨਹੀਂ ਕਰਦੀ ਬਹੂ, ਲੈ ਕੰਮ ਨਹੀਂ ਕਰਦੀ ਬਹੂ। ਲੋਕਾਂ ਨੇ ਦੋਨੇ ਪਾਸੇ ਦੰਦੇ ਹੁੰਦੇ, ਆਰੀ ਦੇ ਇੱਕ ਪਾਸੇ ਹੁੰਦੇ ਆ, ਲੋਕਾਂ ਦੋਨੇ ਪਾਸੇ ਹੁੰਦੇ ਆ।
ਚੱਲ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ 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 ਕਰਕੇ ਦਿਖਾ ਰਹੇ ਹਾਂ ਵੀ ਦੱਸ ਰਹੇ ਹਾਂ ਵੀ ਆਹ ਦੇਖੋ ਜੀ, ਅਸੀਂ ਬਣਾ ਰਹੇ ਹਾਂ, ਕਰ ਰਹੇ ਹਾਂ ਜੀ। ਨਾ ਤੁਹਾਨੂੰ ਅਸੀਂ ਮਾੜਾ ਕਹੀਏ, ਨਾ ਅਸੀਂ ਕਿਸੇ ਨੂੰ ਉਹ ਬੁਰਾ ਕਰੀਏ।
ਮੰਮੀ ਕਹਿੰਦੀ ਕਹਿੰਦੀ ਮੈਂ ਲਾਡਾਂ ਨਾਲ ਰੱਖ ਰੱਖੀ ਆ ਮੈਨੂੰ।
ਮੈਂ ਤਾਂ ਖੁਦ ਕਹਿੰਦੀ ਆ,
ਹਾਂ, ਮੈਂ ਕਰ ਲਿਆ ਨਾ,
ਹਾਂ, ਐਨੀ ਤਕੜੀ ਆ ਕਹਿੰਦੀ ਮੈਂ।
ਮੈਂ ਤਾਂ ਸਿਰਫ ਸੈਂਡਵਿਚ ਬਣਾਉਂਦੀ ਹਾਂ ਜਾਂ ਰੋਟੀਆਂ ਬਣਾਉਂਦੀ ਹਾਂ।
ਬੁੜੀ ਹੋ ਜਾਏਗੀ, ਇਹਨਾਂ ਨੇ ਹੀ ਕਰ ਲੈਣਾ।
ਅੱਜ ਬਣਾਈ ਹੈ ਸਬਜ਼ੀ ਜਾਂ ਕਿਤੇ ਬਣਾਉਂਦੀ ਹਾਂ। ਜ਼ਿਆਦਾਤਰ ਮੰਮੀ ਹੀ ਕਰਦੇ ਨੇ। ਹਾਂ, ਉੱਪਰ ਉੱਪਰ ਵਾਲਾ ਕੰਮ ਕਰ ਲਈਦਾ ਆਪਾਂ, ਕਿ ਨਹੀਂ?
ਹੂੰ
ਹੋਰ ਹੁਣ ਬਸ ਲੋਕਾਂ ਨੂੰ ਤਾਂ
ਚੱਲ ਕੋਈ ਗੱਲ। ਚਲੋ ਅਸੀਂ ਇਹ ਗੱਲ ਕਹਿੰਦੇ ਹਾਂ, ਵਧੀਆ ਗੱਲ ਹੈ, ਵੇਂਦੇ ਤਾਂ ਹੈਗੇ ਨੇ, ਕਮੈਂਟ ਤਾਂ ਕਰਦੇ ਨੇ, ਇੰਨਾ ਇੰਨਾ ਟਾਈਮ ਆਪਣੇ ਲਈ ਕੱਢਦੇ ਨੇ।
ਚੱਲ ਕੋਈ ਧੰਨਵਾਦ ਹੈ ਭਾਈ ਤੁਹਾਡਾ। ਹੈ ਲੈ ਭਾਈ, ਤਾਂ ਸੈਂਡਵਿਚ ਤਿਆਰ ਹੋ ਰਹੇ ਨੇ, ਠੀਕ ਹੈ।
ਹਾਂ,
ਤੇ ਇੱਧਰ ਕਹਿੰਦੇ ਵੀ ਸੈਂਡਵਿਚ ਵਾਲਾ ਤਿਆਰ ਕਰਤਾ, ਇੱਧਰ ਮਾਤਾ ਰੋਟੀ ਬਣਾ ਤੀ, ਉੱਧਰ ਕੋਠੀ ਸਬਜ਼ੀ ਬਣਾ ਤੀ। ਮਾਤਾ ਗਰਮੀ ਗਰਮੀ ਹੋਈ ਪਈ ਏ। ਰਸੋਈ ਦੀ ਚਲਾਣੀ ਪੱਖਾ ਲਾ ਲਾ ਉੱਧਰ ਪਤਾ ਨਾ।
ਬਸ ਕੋਈ ਨਹੀਂ।
ਲੈ ਭਾਈ, ਇੱਧਰ ਸੈਂਡਵਿਚ ਤਿਆਰ ਹੋ ਗਏ, ਠੀਕ ਹੈ ਭਾਈ। ਗਰਮੀ ਤਾਂ ਨਹੀਂ ਆ ਰਹੀ ਤੁਹਾਨੂੰ? ਹਾਂ, ਲੈ ਭਾਈ, ਮਾਰੋ ਹਿੰਮਤ ਮਾਰੋ, ਟਾਈਮ ਹੋ ਚੱਕੇ।
ਜੇ ਮੈਂ ਸ਼ਕਤੀਮਾਨ ਬਣ ਜਾਂਦੀ
ਉਹ ਤੇਰੀ ਹਿੰਮਤ ਦੀ ਸ਼ਕਤੀਮਾਨ।
ਹੈਂ,
ਲਾ ਭਾਈ, ਨਵੀਂ ਪੱਗ ਬੰਨ੍ਹ ਲਈ ਆਪਾਂ ਨੇ, ਠੀਕ ਹੈ।
ਜੇ ਮੇਰੇ ਕੋਲ ਹੁੰਦੀ ਪੈਨਸਲ, ਉਹ ਕਿਹੜੀ ਹੈ?
ਜਿਹੜੇ ਲਿਆਏ ਸੀ ਆਪਾਂ, ਨਵੀਂ ਪੱਗ ਲੈ ਕੇ ਆਏ ਸੀ ਕੱਲ੍ਹ, ਬੰਨ੍ਹ ਲਈ, ਸੁਰਮਈ grey colour, light grey colour, okay. ਤੇ ਬਾਕੀ ਠੀਕ ਆ, ਥੋੜ੍ਹਾ ਮਤਲਬ ਫਿਫਟੀ ਥੋੜ੍ਹੀ ਜਿਹੀ ਆਪਾਂ ਬੰਨ੍ਹ ਲਈ ਆਊਟਸਾਈਡ ਜੀ, ਨਾ ਉਹ ਬੰਨਣੀ ਥੋੜ੍ਹੀ ਜਿਹੀ ਇਹ ਸ਼ੇਰ ਜਿਹਾ ਮੇਰੇ ਕਲਰ ਦੀ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਦੇ ਕਦੇ। ਚਲੋ ਵੀ ਚਲੋ, ਮਾਰੋ ਹਿੰਮਤ। One two three four five.
ਤੇਰੀਆਂ ਪੰਜ ਕੰਮ, ਹਾਂਜੀ, ਤੇਰੀਆਂ ਪੰਜ ਕੰਮ।
ਲੈ ਭਾਈ, ਹਾਂਜੀ, ਚਾਰੇ ਪਾ ਦੇ। ਲੈ ਭਾਈ, ਸੈਂਡਵਿਚ ਬਣ ਕੇ ਤਿਆਰ ਹੋ ਗਏ, ਨਾਲ ਲੱਸੀ ਆ ਮਿੱਠੀ। ਉਹਦੇ ਕਹਿੰਦੇ ਵੀ ਸੈਂਡਵਿਚ ਤਿਆਰ ਹੋ ਰਹੇ ਨੇ ਮੇਰੇ ਵੀਡੀਓ। ਸੈਂਡਵਿਚ ਲੱਭਣਾ, ਹੂੰ ਸੈਂਡਵਿਚ ਤਿਆਰ ਹੋ ਗਏ।
ਹਮੇ ਖਾਓ ਜਾਓ ਬਣਾ ਕੇ ਮੇਰੇ ਜੋਗਾ ਰੱਖ ਦੇ ਟਾਈਮ।
ਸ਼ਰਟ ਦਿਖਾ ਉਧਰ, ਚੈੱਕ ਚ ਲੈਣੀ ਭਾਜੀ?
ਚੈੱਕ ਦਿਖਾ ਦਿਓ, ਪਲੇਨ ਦਿਖਾ ਦਿਓ।
ਆਹ ਦਿਖਾ ਉਧਰ, ਸ਼ਰਟਾਂ ਜਿਹੜੀਆਂ ਇੱਧਰ ਪਈਆਂ ਸਰੋਂ।
ਚੈੱਕ ਦੇ ਵਿੱਚ ਤਾਂ ਦੇਖੋ ਵੀਰੇ, ਆਹ ਲੱਗੀਆਂ ਹੋਈਆਂ ਨੇ।
ਆਹ ਕੋਈ ਨਵਾਂ ਪ੍ਰਿੰਟ ਆਇਆ ਕੋਈ? ਪਹਿਲਾਂ ਆਹ ਲੈ ਕੇ ਗਏ ਤੁਹਾਡੇ ਕੋਲ, ਪਾਈ ਹੋਈ ਜਿਹੜੀ ਜਿਹੜੀ ਪਾਈ ਹੋਈ ਹੈ।
ਕਿਹੜੀ ਪੀਚ? ਅੱਛਾ। ਉਸ ਤੋਂ ਬਾਅਦ ਫਿਰ ਕੀ ਕਹਿੰਦੇ ਨੇ, ਚੈੱਕ ਦੇ ਵਿੱਚ ਆਏ ਨੇ ਬਰੀਕ ਵਾਲੇ, ਆਹ ਬਲੂ ਆ ਜੂਗਾ ਜੀ, ਪੀ ਪੀਚ।
ਉਹ ਵਾਲੀ ਕਿੱਦੀ ਜਿਹੜੀ ਆਪਾਂ ਦੇਖੀ ਸੀ।
ਕਿਹੜੀ?
ਇੱਕੋ ਲਾਈਨਿੰਗ ਵਾਲੀ ਵਾਈਟ ਸੀਗੀ, ਲਾਈਨਿੰਗ ਵਾਲੀ ਉਹ ਮਤਲਬ
ਲਾਈਟ ਚ ਕਲਰ ਦੀ ਸੀਗੀ ਸੀਗੇ ਬੜੇ ਚ।
ਇੱਕ ਐਵੇਂ ਦੀ ਸੀਗੀ ਥੋੜ੍ਹੀ।
ਇਹ ਪਲੇਨ ਆ ਜਾਂਦੀ ਹੈ। ਪਲੇਨ ਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦਾ ਸਾਰੇ। ਪਲੇਨ ਦੇ ਵਿੱਚ ਆਹ ਆ ਜੂਗੀ, ਸ਼ਰਟਾਂ ਵਾਸਤੇ।
ਨਹੀਂ, ਪਲੇਨ 'ਚ ਨਹੀਂ ਸੀ, ਹੈ ਲਾਈਨਿੰਗ ਸੀ
ਗ੍ਰੀਨ ਲਾਈਨਿੰਗ ਸੀਗੀ ਵਿੱਚ।
ਗ੍ਰੀਨ ਲਾਈਨਿੰਗ ਸੀਗੀ।
ਕਾਫੀ ਬੜੀ।
ਸ਼ਾਇਦ। ਹਾਂ,
ਆਹ ਤਾਂ ਨਹੀਂ ਆ।
ਇਹ ਨਹੀਂ, ਇਸ ਤੋਂ ਬੜਾ, ਇਹ ਛੋਟੀ ਹੈ ਨਾ।
ਨਹੀਂ ਨਹੀਂ,
ਇੱਕ ਆਹ ਚੈੱਕ ਦੇ ਵਿੱਚ
ਬਸ ਨਹੀਂ ਨਹੀਂ।
ਉਹ ਨਾ ਸੇਲ ਹੋ ਗਈ।
ਆਹੀ ਹੈ ਫਿਰ। ਹਾਂਜੀ, ਉਹ ਖਤਮ ਹੋ ਗਿਆ ਉਹਨਾਂ ਦੀ, ਹੈ ਨਹੀਂ ਇਸ ਟਾਈਮ।
ਅੱਛਾ ਸਟਾਫ ਮੈਂ ਤੁਹਾਨੂੰ ਕਿਹਾ ਸੀ ਲੈ ਲਓ।
ਚਲੋ,
ਆ ਨੀਚੇ ਲਈ ਦਿਖਾਇਆ ਲਾ ਲਾਸਟ ਸੈਕਿੰਡ।
ਇਹ ਵਾਲੀ।
ਹਾਂਜੀ।
ਹੂੰ।
ਕੱਪੜਾ ਵੀ ਠੀਕ ਹੈ।
ਬੰਦ ਰੱਖਿਓ, ਇੱਕ ਖੋਲ ਕੇ ਪੂਰਾ ਦਿਖਾਓ।
ਚੈੱਕ ਲਾਈਨਿੰਗ ਹੋਰ ਨਹੀਂ ਹੈਗੀ?
ਲਾਈਨਿੰਗ ਆਹੀ ਨੇ ਫਿਰ, ਬਾਕੀ ਕੁਝ ਉੱਧਰ ਨੇ।
ਕਿੱਥੇ ਹੈ?
ਥੋੜ੍ਹੇ ਜਿਹੇ ਮਿਲ ਗਏ ਪਰ ਮੈਂ ਤਾਂ ਦੇਖ ਲੈਂਦਾ, ਜ਼ਿਆਦਾਤਰ ਪ੍ਰਿੰਟ 'ਚ ਨੇ।
ਕਰਿਓ ਇੱਕ ਮਿੰਟ ਓਪਨ ਤੁਸੀਂ। ਬਣ ਕੇ ਠੀਕ ਲੱਗੇਗਾ ਕਿ ਨਹੀਂ?
ਹੂੰ
ਬਣ ਕੇ ਠੀਕ ਲੱਗੇਗਾ ਕਿ ਮੋਟਾ ਹੈ?
ਨਾ ਪਤਲਾ ਕੱਪੜਾ ਨੂੰ। ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਤਾਂ ਜ਼ਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਆਉਣ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਐਂਡ ਜੀ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਆਪਦੇ ਵਾਸਤੇ ਰੱਬ ਤੋਂ ਕਹਿੰਦੇ ਵੀ ਤੁਹਾਨੂੰ। ਚੰਗਾ ਜੀ ਫਿਰ।